ਤੋਂ ਇੱਕ ਬਿਆਨ ਪੜ੍ਹ ਰਿਹਾ ਸੀ, ਸੁਣ ਰਿਹਾ ਸੀ। ਹੈਂ, ਸਿੱਖ ਬਾਣੀ ਪੜ੍ਹਦੇ ਆ? ਉਹ ਭਲਿਓ, ਸਿੱਖ ਕੱਲੇ ਜੇਲ੍ਹਾਂ ਦੇ ਵਿੱਚ ਹੀ ਬਾਣੀ ਨਹੀਂ ਪੜ੍ਹਦੇ। ਸਿੱਖ ਤਾਂ ਜਦੋਂ ਚਰਖੜੀਆਂ ਤੇ ਚੜ੍ਹੇ ਉਦੋਂ ਵੀ ਬਾਣੀ ਪੜ੍ਹਦੇ ਸੀ। ਆ ਦਿੱਲੀ, ਦਿੱਲੀ ਦਾ ਚਾਂਦਨੀ ਚੌਂਕ, ਗੁਰੂ ਤੇਗ ਬਹਾਦਰ ਪਾਤਸ਼ਾਹ ਜਿੱਥੇ ਉਹਨਾਂ ਨੇ ਸ਼ਹਾਦਤ ਦਿੱਤੀ, ਉੱਥੇ ਜਦੋਂ ਭਾਈ ਮਤੀ ਦਾਸ ਨੂੰ ਪਹਿਲਾਂ ਸ਼ਹੀਦ ਕੀਤਾ, ਆਰੇ ਦੇ ਨਾਲ ਚੀਰਿਆ, ਤਾਂ ਦਿੱਲੀ ਦੇ ਵਿੱਚ ਗੁਰੂ ਦਾ ਸਿੱਖ ਪੜ੍ਹਦਾ ਕੀ ਸੀ? ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਇਹ ਬਾਣੀ ਸਾਡਾ ਆਧਾਰ ਹੈ, ਇਹ ਬਾਣੀ ਸਾਡਾ ਜੀਵਨ ਹੈ। ਗੁਰੂ ਨੇ ਬਾਣੀ ਚ ਆਖਿਆ ਹੈ, ਸਿੱਖੋ ਜ਼ਰੂਰੀ ਹੈ, ਗੁਰਮੁਖੋ ਜ਼ਰੂਰੀ ਹੈ, ਸਾਡੇ ਘਰਾਂ ਦੇ ਵਿੱਚ ਬਾਣੀ ਹੋਵੇ। ਗੁਰੂ ਨੇ ਬਾਣੀ ਚ ਆਖਿਆ, ਕਹਿੰਦੇ ਮੀਨ ਪਕਰ ਫਾਕਿਓ ਔਰ ਕਾਟਿਓ, ਰਾਂਧ ਕੀਓ ਬਹੁ ਬਾਨੀ, ਖੰਡ ਖੰਡ ਕਰ ਭੋਜਨ ਕੀਨੋ, ਤਉ ਨਾ ਬਿਸਰਿਓ ਪਾਣੀ। ਮੱਛੀ ਨੂੰ ਫੜਿਆ, ਕਟਿਆ, ਰਿੰਨਿਆ ਤੇ ਖਾਣ ਵਾਲਾ ਫਿਰ ਪਾਣੀ ਪਾਣੀ ਮੰਗਦਾ ਹੈ। ਗੁਰੂ ਨਾਨਕ ਦਾ ਸਿੱਖ ਭਾਵੇਂ ਚਰਖੜੀ ਤੇ ਚੜ੍ਹੇ, ਭਾਵੇਂ ਬੰਦ ਬੰਦ ਕਟਵਾਇਆ ਜਾਵੇ, ਭਾਵੇਂ ਘਰ ਵਿੱਚ ਹੋਵੇ, ਭਾਵੇਂ ਬਾਹਰ ਹੋਵੇ, ਗੁਰੂ ਨਾਨਕ ਦਾ ਸਿੱਖ ਹਰ ਵੇਲੇ ਕਹਿੰਦਾ ਮੈਂ ਸਤਿਗੁਰ ਸੇਤੀ ਪਿਰਹੜੀ, ਕਿਉ ਗੁਰ ਬਿਨ ਜੀਵਾ ਮਾਉ, ਮੈਂ ਗੁਰਬਾਣੀ ਆਧਾਰ ਹੈ, ਗੁਰਬਾਣੀ ਲਾਗ ਰਹਾ। ਸਾਨੂੰ ਚੁਣੌਤੀਆਂ ਵੀ ਰਹੀਆਂ ਨੇ। ਮੈਂ ਬੇਨਤੀ ਕਰ, ਵੇਖੋ ਸੱਚਖੰਡ ਸ੍ਰੀ ਦਰਬਾਰ ਸਾਹਿਬ, ਜਿਹਦੇ ਬਾਰੇ ਪ੍ਰੋਫੈਸਰ ਪੂਰਨ ਸਿੰਘ ਹੋਣਾ ਨੇ ਲਿਖਿਆ ਕਿ ਗੁਰੂ ਦਾ ਸਿੱਖਾ ਜਦੋਂ ਤੂੰ ਦਰਬਾਰ ਸਾਹਿਬ ਜਾਵੇ ਨਾ, ਤੇ ਦਰਬਾਰ ਸਾਹਿਬ ਦੀ ਪਰਿਕਰਮਾ ਦੇ ਵਿੱਚ ਤੁਰਿਆ ਹੋਵੇ, ਇੱਕ ਗੱਲ ਦਾ ਖਿਆਲ ਕਰੀ, ਕਾਹਲੀ ਨਾ ਕਰੀ, ਤੇਰੇ ਪੈਰਾਂ ਹੇਠ ਪੱਥਰ ਨਹੀਂ, ਉਸ ਸਿੱਲ ਦੇ ਹੇਠਾਂ ਪਤਾ ਨਹੀਂ ਕਿੰਨੇ ਕੁ ਸਿੱਖਾਂ ਦੇ ਸਿਰ ਲੱਗੇ ਨੇ। ਕਿਉਂ ਲੱਗੇ ਨੇ ਇਹ ਸਿਰ, ਕਿਉਂ ਲੱਗੇ ਨੇ? ਕਿਉਂਕਿ ਸਾਡੇ ਕੇਂਦਰੀ ਅਸਥਾਨ ਨੂੰ ਤੇ ਸਰਵਉੱਚ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਢਹਿ ਢੇਰੀ ਕਰਨ ਦੇ ਲਈ ਕਈ ਵਾਰੀ ਤਾਕਤਾਂ ਆਉਂਦਾ ਰਹੀਆਂ, ਪਰ ਗੁਰੂ ਨਾਨਕ ਦੇ ਸਿੱਖ ਹਿੱਕਾਂ ਡਾਹ ਕੇ ਖੜਦੇ ਰਹੇ। ਇਹ ਹਰਮੰਦਰ ਸਾਡੀ ਜਾਨ ਹੈ, ਇਹ ਅਕਾਲ ਤਖਤ ਸਾਹਿਬ ਸਾਡੀ ਸ਼ਾਨ ਹੈ, ਅਸੀਂ ਇਹਦੀ ਅਜ਼ਮਤ ਦੇ ਲਈ ਹਮੇਸ਼ਾ ਜੂਝਾਂਗੇ। ਪਰ ਹੈਰਾਨੀ ਹੋਈ, ਥੋੜੇ ਸਾਲ ਪਹਿਲਾਂ ਹੀ, 2 ਸਾਲ ਰਹਿਰਾਸ ਦਾ ਪਾਠ ਚੱਲ ਰਿਹਾ ਹੈ। ਇੱਕ ਬੰਦੇ ਨੇ ਜੰਗਲਾ ਟੱਪ ਕੇ ਦਰਬਾਰ ਸਾਹਿਬ ਦੇ ਅੰਦਰ ਵੜਿਆ। ਸੇਵਾਦਾਰ ਬੜੇ ਸੁਚੇਤ ਸੀ, ਉਹਨਾਂ ਨਜਿੱਠ ਲਿਆ। ਸੰਗਤਾਂ ਨੇ ਉਹਨੂੰ ਉਹਦੇ ਪਾਪਾਂ ਦੀ ਸਜ਼ਾ ਦਿੱਤੀ। ਪਰ ਇੱਕ ਗੱਲ ਦਾ ਖਿਆਲ ਕੀਤਾ ਜੇ, SGPC ਨੇ ਉਹਦਾ ਪੂਰਾ ਕੁਛ ਦਿੱਤਾ ਵੀ ਉਹਦਾ DNA check ਹੋਵੇ। ਇਹ ਕੌਣ ਹੈ ਬੰਦਾ? ਇਹ ਬੇਅਦਬੀਆਂ, ਇਹ ਕਿਹੜੀਆਂ ਤਾਕਤਾਂ ਨੇ ਜਿਨ੍ਹਾਂ ਨੇ ਪੰਜਾਬ ਜਿਉਂਦਾ ਗੁਰੂਆਂ ਦੇ ਨਾਮ ਤੇ ਇੱਥੇ ਬੇਅਦਬੀਆਂ ਦਾ ਸਿਲਸਿਲਾ ਸ਼ੁਰੂ ਕੀਤਾ? ਅੱਜ ਤੱਕ ਸਰਕਾਰ ਉਸ ਬੰਦੇ ਦਾ DNA ਦੇ ਆਧਾਰ ਤੇ ਪਛਾਣ ਕਿਉਂ ਨਹੀਂ ਕਰ ਸਕੀ ਜਿਹੜੇ ਬੰਦੇ ਨੇ ਦਰਬਾਰ ਸਾਹਿਬ ਦਾ ਜੰਗਲਾ ਟੱਪਿਆ ਸੀ? ਇਹ ਸੋਚਣ ਵਾਲੀ ਗੱਲ ਨਹੀਂ? ਉਹ ਕੌਣ ਸੀ? ਉਹਦੇ ਪਿੱਛੇ ਕਿਹੜੀਆਂ ਤਾਕਤਾਂ ਨੇ ਜਿਹੜੀਆਂ ਸਿੱਖਾਂ ਦੇ ਦਿਲਾਂ ਨੂੰ ਵਲੂੰਧਰਨਾ ਚਾਹੁੰਦੀਆਂ ਨੇ? ਸਾਨੂੰ ਮੰਗ, ਪੰਥ ਨੂੰ ਇਹ ਆਵਾਜ਼ ਉਠਾਉਣੀ ਚਾਹੀਦੀ ਆ, ਮੰਗ ਨਹੀਂ ਆਵਾਜ਼। ਕਿਹੜੇ ਬੰਦੇ ਨੇ? ਪੰਥਕ ਏਕਤਾ ਤੋਂ ਬਿਨਾਂ, ਮੈਂ ਉਦਣ ਵੀ ਇਹ ਕਿਹਾ ਸੀ, ਸਾਡਾ ਕੋਈ ਹੱਲ ਨਹੀਂ ਹੈ। ਸਿਰ ਜੋੜਨੇ ਪੈਣਗੇ ਸਾਨੂੰ। ਚੁਣੌਤੀਆਂ ਵੱਡੀਆਂ ਨੇ ਸਾਡੀਆਂ, ਜਿਹੜੀਆਂ ਸੰਸਥਾਵਾਂ ਨੇ ਉਹਨਾਂ ਤੇ ਹਮਲੇ ਨੇ, ਉਹਨਾਂ ਨੂੰ ਖਤਮ ਕਰਨ ਦੀ ਇੱਕ ਸਾਜ਼ਿਸ਼ ਹੈ। ਪਰ ਅਸੀਂ ਇਹਨਾਂ ਚੁਣੌਤੀਆਂ ਦਾ ਸਾਹਮਣਾ ਵੀ ਕਰਨਾ ਹੈ। ਧਰਮ ਪ੍ਰਚਾਰ ਦੀ ਲਹਿਰ ਤੇ ਆਪਾਂ ਵੱਡੇ ਪੱਧਰ ਤੇ ਸ਼ੁਰੂ ਕਰ ਰਹੇ ਹਾਂ। ਅਸੀਂ ਤੁਹਾਡੇ ਕੋਲ ਵੀ ਆਵਾਂਗੇ, ਕਿਉਂਕਿ ਸਾਡਾ ਧਰਮ ਇੱਕ ਪ੍ਰਚਾਰਕ ਧਰਮ ਹੈ। ਪਰ ਨਾਲ ਸਿਰ ਵੀ ਜੋੜਨੇ ਪੈਣਗੇ, ਸੰਸਥਾਵਾਂ ਦੀ ਸ਼ਾਨ ਵੀ ਕਾਇਮ ਰੱਖਣੀ ਪਵੇਗੀ। ਤੇ ਨਾਲ ਹੀ ਮੈਂ ਬੇਨਤੀ ਕਰਾਂ, ਜਿਸ ਦਿਨ ਦੀ ਸੇਵਾਦਾਰੀ ਮਿਲੀ ਹੈ, ਸੰਗਤਾਂ ਦੇ ਬੜੇ ਸੁਝਾਅ ਨੇ। ਇੱਕ ਬੜਾ ਅਹਿਮ ਸੁਝਾਅ ਸੀ ਤੇ ਮੈਂ ਗੁਰੂ ਦੀ ਭੈ ਭਾਵਨੀ ਦੇ ਵਿੱਚ ਸੰਗਤਾਂ ਦੇ ਸੁਝਾਅ ਦੇ ਮੁਤਾਬਕ ਸੰਗਤ ਨੂੰ ਇਹ ਦੱਸ ਕੇ ਜਾਣਾ ਵਾ, ਮੀਡੀਏ ਰਾਹੀਂ ਸਾਰਿਆਂ ਨੂੰ ਦੱਸਦਾ ਕਿ ਕਿਤੇ ਵੀ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਅਦਬ ਸਤਕਾਰ ਉਹਦੇ ਵਿੱਚ ਕੋਈ ਕਮੀ ਜਾਂ ਜਿੱਥੇ ਵੀ ਕਿਤੇ ਕੋਈ ਬੇਅਦਬੀ ਦੀ ਗੱਲ ਆਉਂਦੀ ਹੈ, ਸ਼੍ਰੀ ਅਕਾਲ ਤਖਤ ਸਾਹਿਬ ਆਪ ਸ਼ਿਕਾਇਤ ਆਵੇ ਜਾਂ ਨਾ ਆਵੇ, ਉਹ ਉਸੇ ਵੇਲੇ ਸੋ ਮੋਟੋ ਲਵੇਗਾ।